ਸੰਭਾਲਾ ਦੇ ਸਰਕਾਰ ਇਸ ਨੈਸ ਕੈਂਡੀ ਸਕੂਲ ਵਿੱਚ ਚਲਾਨਾ ਸਮਾਗਮ ਕਰਵਾਇਆ ਗਿਆ ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਸੰਭਾਲਾ ਦੇ ਹਲਕਾ ਵਿਧਾਇਕ ਜਗਤਾਰ ਸਿੰਘ ਧਿਆਲਪੁਰਾ ਪਹੁੰਚੇ ਇਸ ਮੌਕੇ ਤੇ ਵਿਦਿਆਰਥਣਾ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਵੀ ਕੀਤਾ ਗਿਆ ਸਕੂਲ ਦੀ ਮੈਨੇਜਮੈਂਟ ਵੱਲੋਂ ਸਕੂਲ ਵਿੱਚ ਸਿੱਖਿਆ ਕੇਡਾ ਤੇ ਮੈਰਿਟ ਲਿਸਟ ਵਿੱਚ ਅਵਲ ਆਉਣ ਵਾਲੀਆਂ ਵਿਦਿਆਰਥਣਾਂ ਨੂੰ ਵੀ ਸਰਮਾਨ ਕੀਤਾ ਗਿਆ ਇਸ ਮੌਕੇ ਤੇ ਵਿਧਾਇਕ ਧਿਆਲਪੁਰਾ ਨੇ ਕਿਹਾ ਕਿ ਸਕੂਲ ਵਿੱਚ ਹਰ ਸਾਲ ਅਨੇਕਾਂ ਵਿਦਿਆਰਥਣਾਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਨਤੀਜਿਆਂ ਵਿੱਚ ਮੈਰਿਟ ਲਿਸਟ ਵਿੱਚ ਆਉਂਦੀਆਂ ਨੇ ਸੰਮਰਾਲਾਂ ਦਾ ਨਾਮ ਰੌਸ਼ਨ ਕਰਦੀਆਂ ਨੇ ਵਿਧਾਇਕ ਨੇ ਕਿਹਾ ਕਿ ਇੰਨਾ ਹੀ ਨਹੀਂ ਸਿੱਖਿਆ ਦੇ ਨਾਲ-ਨਾਲ ਖੇਡਾਂ ਵਿੱਚ ਵੀ ਇਸ ਸਕੂਲ ਦੀਆਂ ਵਿਦਿਆਰਥਣਾਂ ਨੇ ਪੂਰੇ ਪੰਜਾਬ ਵਿੱਚ ਸਕੂਲ ਦਾ ਨਾਮ ਰੌਸ਼ਨ ਕੀਤਾ ਹੈ ਸਕੂਲ ਦੀ ਮੈਨੇਜਮੈਂਟ ਸਕੂਲ ਦੇ ਬੱਚਿਆਂ ਨੂੰ ਹੋਰ ਹਾਰ ਬਣਾਉਣ ਦੇ ਲਈ ਗੰਭੀਰਤਾ ਨਾਲ ਲੈਂਦੇ ਨੇ ਇਸ ਮੌਕੇ 'ਤੇ ਉਹਨਾਂ ਨੇ ਹੋਰ ਕੀ ਕੁਝ ਕਿਹਾ ਆਊਟਆਰਟ ਨਾ ਕਰਦੇ ਆਂ ਸਮਝਾ ਮੇਰਾ ਨਾਮ ਹੈ ਜਮਿਕਾ ਕਿਹੜੀ ਕਲਾਸ ਦੇ ਵਿੱਚੋਂ ਮੈਂ ਆਪਣੇ ਹੀ ਸਰਕਾਰੀ ਕੰਨਿਆ ਸਕੂਲ ਵਿੱਚ ਪਲੱਸ 2 ਪਾਸ ਕੀਤੀ ਹੈ ਤੇ ਮੈਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਤੇ ਕਿਦਾਂ ਦੀ ਤਿਆਰੀਆਂ ਕਰਦੇ ਸੀ ਜਿਹੜੀ ਪੜਾਈ ਤੁਸੀਂ ਕਰਦੇ ਸੀ ਮੇਰੇ ਹਿਸਾਬ ਨਾਲ ਤਾਂ ਮਤਲਬ ਇਹ ਸਕੂਲ ਦੀ ਪੜਾਈ ਬਹੁਤ ਵਧੀਆ ਤੇ ਪੜਾਈ ਦੇ ਨਾਲ ਨਾਲ ਇੱਥੇ ਕੋ ਕਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਟੀਚਰਸ ਬਹੁਤ ਵਧੀਆ ਨੇ ਤੇ ਮੈਂ ਮੈਥਮੈਟਿਕਸ ਦੇ ਟੀਚਰ ਬਹੁਤ ਜ਼ਿਆਦਾ ਵਧੀਆ ਨੇ ਤੇ ਮੈਂ ਇੱਥੋਂ 100 ਆਊਟ ਆਫ 100 ਅੰਕ ਪ੍ਰਾਪਤ ਕੀਤੇ ਨੇ ਮੈਥਮੈਟਿਕਸ ਚ ਹਾਂ ਬਈ ਤਾਂ ਕਿਹੜੇ ਸਟਰੀਮ ਚ ਸੀਗੇ ਤੁਸੀਂ ਨੌਨ ਮੈਡੀਕਲ ਸਟਰੀਮ ਸੀ ਮੇਰਾ ਔਰ ਅੱਗੇ ਤੁਸੀਂ ਕੀ ਯਾਰੀ ਕਰਨੀ ਨੇ ਅੱਗੇ ਹੁਣ ਮੈਂ ਕਾਲਜ ਚ ਲੱਗਿਆ ਤੇ ਮੇਰੇ ਜਿਹੜੇ ਬੈਨੀਫਿਟ ਵਾਤ ਪਏ ਨੇ 95% ਦੇ ਤੇ ਅੱਗੇ ਕਾਲਜ ਚ ਮੈਨੂੰ ਬਹੁਤ ਸਕਾਲਰਸ਼ਿਪ ਲੱਗੀਆਂ ਨੇ ਤੇ ਮੈਂ ਇਹੀ ਕਹਿਣਾ ਚਾਹੂਗੀ ਤੇ ਤੁਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਕੂਲ ਚ ਵਿੱਚ ਪਾਓ ਕਿਉਂਕਿ ਗਵਰਨਮੈਂਟ ਸਕੂਲ ਬਹੁਤ ਵਧੀਆ ਨੇ ਤੇ ਇੱਥੇ ਪੜ੍ਹਾਈ ਦੇ ਨਾਲ ਨਾਲ ਕੋਲਚਰ ਐਕਟੀਵਿਟੀਜ਼ ਵੀ ਬਹੁਤ ਹੁੰਦੀਆਂ ਨੇ ਤੇ ਬਹੁਤ ਵਧੀਆ ਟੀਚਰ ਨੇ ਸਾਰਾ ਸਟਾਫ ਬਹੁਤ ਵਧੀਆ ਹੈ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਉਹਨਾਂ ਲਈ ਤੁਸੀਂ ਕੀ ਜਿਹੜੀਆਂ ਕੁੜੀਆਂ ਨਹੀਂ ਪੜ੍ਹਦੀਆਂ ਹੈਗੀਆਂ ਤਾਂ ਜਿਹੜੇ ਇੱਥੇ ਟੀਚਰ ਨੇ ਬਹੁਤ ਵਧੀਆ ਮਤਲਬ ਕਿ ਤਰੀਕੇ ਨਾਲ ਪੜ੍ਹਾਉਂਦੇ ਨੇ ਜਿਹੜੇ ਬੱਚੇ ਪੜ੍ਹਾਈ ਚ ਘੱਟ ਮਤਲਬ ਨਹੀਂ ਜ਼ਿਆਦਾ ਪੜ੍ਹ ਸਕਦੇ ਹੈਗੇ ਤਾਂ ਉਹਨਾਂ ਨੂੰ ਮਤਲਬ ਹੋਰ ਮੋਟੀ ਸਟੱਡੀ ਨੂੰ ਮਤਲਬ ਵੈਸੇ ਤਾਂ ਘਰ ਜਾ ਕੇ ਬਹੁਤ ਤਿੰਨ ਘੰਟੇ ਦਾ ਦਿੱਤੇ ਸੀ ਬਟ ਜਿੰਨਾ ਸਕੂਲ ਚੀਜੇ ਪੜਾਉਂਦੇ ਸੋ ਸਭ ਸਮਝ ਆਉਂਦਾ ਸੀ ਜੇ ਉਹਨਾਂ ਨੇ ਇੱਕ ਵਾਰ ਰਿਵਾਈਜ਼ ਕਰੋ ਤਾਂ ਬਹੁਤ ਵਧੀਆ ਮਤਲਬ ਅਸੀਂ ਮੈਂਟੇਨ ਕਰ ਸਕਦੇ ਹਾਂ ਜਿਹੜੇ ਬੱਚੇ ਅੱਜ ਕੱਲ ਮੋਬਾਈਲ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਲਈ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਬੱਚੇ ਮੋਬਾਈਲ ਯੂਜ਼ ਕਰਦੇ ਆ ਤਾਂ ਟੀਚਰ ਉਹਨਾਂ ਨੂੰ ਮਤਲਬ ਇਸ ਤਰ੍ਹਾਂ ਮੋਟੀਵੇਟ ਕਰਦੇ ਨੇ ਕਿ ਮਤਲਬ ਜਿਹੜੀ ਆਪਣੇ ਇੰਸਟਾ ਗ੍ਰਾਮ ਤੇ ਨਾਲ ਨਾਲ ਜਿਹੜੀ ਆਨਲਾਈਨ ਐਕਟੀਵਿਟੀਜ਼ ਵੀ ਕਾਫੀ ਇੱਥੇ ਹੁੰਦੀਆਂ ਨੇ ਤਾਂ ਕਿ ਜੋ ਬੱਚਾ ਨੇ ਮਤਲਬ ਉਹਨਾਂ ਤੋਂ ਧਿਆਨ ਕੁੱਤੇ ਵਿੱਚ ਮੈਂ ਇੱਕ ਇੰਜੀਨੀਅਰ ਬਣਨਾ ਚਾਹੁੰਦੀ ਆ ਤੇ ਮੈਂ ਤਾਂ ਇਹੀ ਕਹਿਣਾ ਚਾਹੁੰਦੀ ਆ ਕਿ ਜੋ ਵੀ ਮਤਲਬ ਬੱਚੇ ਪਲੱਸ 2 ਤੱਕ ਪੜਦੇ ਨੇ ਤਾਂ ਉਹਨਾਂ ਨੂੰ ਸਰਕਾਰੀ ਸਕੂਲਾਂ ਵਿੱਚ ਪੜਨਾ ਚਾਹੀਦਾ ਕਿਉਂਕਿ ਇੱਥੇ ਦੀ ਸਟੱਡੀ ਬਹੁਤ ਵਧੀਆ ਹੈ ਤੇ ਟੀਚਰ ਮਤਲਬ ਇਹ ਹਾਜੀ ਮਤਲਬ ਆ ਤਰੀਕੇ ਨਾਲ ਪੜਾਉਂਦੇ ਨੇ ਕਿ ਬੱਚਿਆਂ ਦਾ ਆਪਣੇ ਆਪ ਇੰਟਰਸਟ ਪੈ ਜਾਂਦਾ ਹੈ ਤੇ ਮੇਰੇ ਮਤਲਬ ਕਿ ਇਹ ਪਰਸੈਂਟੇਜ ਆ ਕੇ ਬਹੁਤ ਮਤਲਬ ਪਿਆ ਹੈ ਤੇ ਕਾਲਜ ਵਿੱਚ ਵਗੇ ਸਕਾਲਸ਼ਿਪ ਮਿਲਣ ਲੱਗੀ ਆ ਤੇ ਮੈਂ ਤਾਂ ਬਹੁਤ ਵਧੀਆ ਦੇਖੋ ਇਹ ਜਿਹੜੇ ਕੁੜੀਆਂ ਵਾਲੇ ਸਕੂਲ ਆ ਫਲੇਸ ਦੇ ਸਕੂਲ ਤੋਂ ਨਾਲ ਅੱਜ ਸਵਾਗਤ ਸਵਾਗਤ ਹੋ ਰਿਹਾ ਤੇ ਮੈਂ ਮਾਣ ਮਹਿਸੂਸ ਕਰਦਾ ਹਾਂ ਸਸਤਾ ਤੇ ਤੁਹਾਨੂੰ ਪਤਾ ਬਹੁਤ ਵੱਡੀਆਂ ਪ੍ਰਾਪਤੀਆਂ ਨੇ ਹਰ ਖੇਤਰ 'ਚ ਸਭ ਤੋਂ ਅੱਗੇ ਨੇ ਚਾਹੇ ਖੇਡਾਂ ਦੀ ਗੱਲ ਕਰੀਏ ਕਿਸੇ ਵੀ ਤਰ੍ਹਾਂ ਦੀ ਐਕਟੀਵਿਟੀ ਆ ਤਾਂ ਉਹਨੂੰ ਪੂਰੇ ਤਰੀਕੇ ਨਾਲ ਲਵਾਉਂਦੇ ਨੇ ਤੇ ਜਿੰਨਾ ਵੀ ਸਟਾਫ ਆ ਜਾਂ ਪ੍ਰਬੰਧਕ ਕਮੇਟੀ ਆ ਤੇ ਜਿੰਨੇ ਵੀ ਟੀਚਰ ਸਾਹਿਬਾਨ ਨੇ ਉਹਨਾਂ ਦਾ ਮੈਂ ਧੰਨਵਾਦ ਕਰਦਾ ਵੀ ਉਹ ਹਰ ਇੱਕ ਪ੍ਰੋਗਰਾਮ ਨੂੰ ਬਹੁਤ ਵਧੀਆ ਤਰੀਕੇ ਨਾਲ ਸਫਲ ਕਰਦੇ ਨੇ ਸਿੱਖਿਆ ਦੇ ਖੇਤਰ ਲਈ ਸਰਕਾਰ ਕੀ ਕੀ ਕੰਮ ਕਰ ਰਹੀ ਹੈ ਕੀ ਸੁਨਾਰੇ ਦੇ ਵਿੱਚ ਕੋਈ ਇਹ ਜਿਹਾ ਪ੍ਰੋਗਰਾਮ ਆ ਰਿਹਾ ਹੋ ਸਕਦਾ ਹੈ ਸਿੱਖਿਆ ਖੇਤਰ 'ਚ ਸਰਕਾਰ ਲੱਗੀ ਹੋਈ ਹੈ ਆਪਣਾ ਸਾਡਾ ਮੇਨ ਮਕਸਦ ਸਿੱਖਿਆ ਨੂੰ ਉੱਪਰ ਚੱਕੜੀ ਹੈ ਜਿਵੇਂ ਗੱਲ ਕਰੀਏ ਜੇ ਅਪਾ ਇੱਥੇ ਦੀ ਵੀ ਇੱਕ ਲੰਬੀ ਲਿਸਟ ਪ੍ਰਾਪਤ ਹੈ ਲਾਈ ਹੈ ਨੇ ਪੂਰੇ ਸਾਲ ਦੀ ਜੀ ਬਵਾਪਾ ਦੀ ਦੁਨੀਆਂ ਦਾ ਸਰ ਹਾਂਜੀ ਸਰ ਕੀ ਨਾਮ ਹੈ ਸਰ ਮੇਰਾ ਨਾਮ ਰਮਨਦਰ ਸਿੰਘ ਇਹ ਵੀ ਯਾਤ ਸਕੂਲ ਦੇ ਵਿੱਚ ਐਨਵਲ ਫੰਕਸ਼ਨ ਕਰਵਾਇਆ ਗਿਆ ਕੀ ਕੀ ਐਕਟੀਵਿਟੀਜ਼ ਕਰੀਏ ਚਾਹੀਏ ਤੇ ਕਿਹੜੇ ਕਿਹੜੇ ਪ੍ਰੋਗਰਾਮ ਸਾਰੇ ਸਾਡੇ ਨਾਲ ਜਿਵੇਂ ਸਾਲ ਦੇ ਵਿੱਚ ਜਿਹੜੇ ਬੱਚੇ ਸਾਡੇ ਕਿਸੇ ਵੀ ਫੀਲਡ ਦੇ ਵਿੱਚ ਕੋਈ ਪ੍ਰਾਪਤੀਆਂ ਕਰਦੇ ਨੇ ਚਾਹੇ ਉਹ ਅਕਾਡੈਮਿਕ ਨੇ ਚਾਹੇ ਉਹ ਸਪੋਰਟਸ ਨੇ ਚਾਹੇ ਕੋ- ਕਰਿਕੂਲਰ ਐਕਟੀਵਿਟੀਜ਼ ਨੇ ਚਾਹੇ ਹੋਰ ਇਵੈਂਟਸ ਜੋ ਡਿਪਾਰਟਮੈਂਟ ਵੱਲੋਂ ਸੰਦਿੱਧੇ ਜਾਂਦੇ ਨੇ ਤਾਂ ਉਹਨਾਂ ਪ੍ਰਾਪਤੀਆਂ ਦੇ ਲਈ ਬੱਚਿਆਂ ਨੂੰ ਅਸੀਂ ਹਲਾਸ਼ੇਰੀ ਦੇਣ ਦੇ ਲਈ ਉਹਨਾਂ ਦਾ ਮਾਨ ਸਤਿਕਾਰ ਕਰਨ ਦੇ ਲਈ ਬੱਚਿਆਂ ਨੂੰ ਉਹਨਾਂ ਦੇ ਪੇਰੈਂਟਸ ਨੂੰ ਸੱਦ ਕੇ ਅਸੀਂ ਇਹ ਪ੍ਰੋਗਰਾਮ ਹੈ ਜਿਹੜਾ ਹਰ ਸਾਲ ਕਰਦੇ ਆਂ ਤੇ ਉਸੇ ਲੜੀ ਦੇ ਵਿੱਚ ਸਾਡੇ ਸਕੂਲ ਦੇ ਵਿੱਚ ਅੱਜ ਇਹ ਜਿਹੜਾ ਐਨਵਲ ਫੰਕਸ਼ਨ ਹੈ ਚਲਾਇਆ ਜਾ ਰਿਹਾ ਹੈ ਕਿਹੜੇ ਖਾਸ ਖੇਤਰ ਦੇ ਵਿੱਚ ਤੁਹਾਡੇ ਲੜਕੇ ਜਿਹੜੇ ਫਸ ਜਿਸ ਤਰ੍ਹਾਂ ਸਰ ਮੈਂ ਪਹਿਲਾਂ ਦੱਸਿਆ ਤੁਹਾਨੂੰ ਵੀ ਹਰ ਖੇਤਰ ਦੇ ਵਿੱਚੋਂ ਜਿਸ ਤਰ੍ਹਾਂ ਸਾਡੇ ਅਕੈਡੈਮਿਕ ਦੇ ਵਿੱਚ ਬੜੇ ਵਧੀਆ ਰਿਜ਼ਲਟ ਆਉਂਦੇ ਨੇ ਹਰ ਸਾਲ ਸਾਡੀਆਂ ਕਈ ਕਈ ਮੈਰਿਟ ਆਉਂਦੀਆਂ ਨੇ ਸਾਡੀਆਂ ਜਿਹੜੀਆਂ ਵਿਦਿਆਰਥਣਾਂ ਨੇ ਉਹ ਖੇਡਾਂ ਦੇ ਵਿੱਚ ਬਹੁਤ ਵਧੀਆ ਪ੍ਰਾਪਤੀ ਕਰਦੀਆਂ ਨੇ ਨੈਸ਼ਨਲ ਲੈਵਲ ਤੱਕ ਕੁੜੀਆਂ ਖੇਡ ਕੇ ਆਉਂਦੀਆਂ ਨੇ ਇਸੇ ਤਰੀਕੇ ਨਾਲ ਕੋਹ ਕਰੀਕੂਲਮ ਐਕਟੀਵਿਟੀਜ਼ ਨੇ ਜਿਹੜੀਆਂ ਉਹਨਾਂ ਦੇ ਵਿੱਚ ਵੀ ਸਟੇਟ ਲੈਵਲ ਤੱਕ ਪਾਰਟਿਸਪੇਸ਼ਨ ਰਹਿੰਦੀ ਹੈ ਸਬੂਤ ਦੀ ਸਾਡੀ ਇਹ ਤਿਆਰੀਆਂ ਕਿਦਾਂ ਕਰਵਾਈਆਂ ਜਾਂਦੀਆਂ ਨੇ ਖੇਡਾਂ ਦੀਆਂ ਤਿਆਰੀਆਂ ਨੇ ਜਿਹੜੀਆਂ ਜਾਂ ਪੜਾਈ ਦੀਆਂ ਕਿ ਕਿੱਦਾਂ ਮੈਨੇਜ ਕਰਦੇ ਸੀ ਇਹ ਸਾਰਾ ਟੀਮ ਵਰਕ ਹੈ ਸਰ ਸਾਡੀ ਜਿਵੇਂ 52 ਜਾਣੇ ਦੀ ਟੀਮ ਆ ਪੂਰੀ ਅਸੀਂ ਸਾਰੇ ਇਕਜੁੱਟਾਂ ਤੇ ਜਿਹਨੂੰ ਜਿਹੜੀ ਵੀ ਡਿਊਟੀ ਦਿੱਤੀ ਜਾਂਦੀ ਹੈ ਉਹਨੂੰ ਬੜੇ ਹੀ ਉਹ ਇਮਾਨਦਾਰੀ ਨਾਲ ਬੜੀ ਮਿਹਨਤ ਨਾਲ ਨਿਭਾਉਂਦੇ ਨੇ ਤੇ ਇਹੀ ਸਾਡਾ ਹਾਰਡ ਵਰਕ ਆ ਸਾਰਿਆਂ ਦਾ ਵੀ ਅਸੀਂ ਬੱਚਿਆਂ ਨੂੰ ਉੱਚਾ ਚੱਕੀਏ ਚਾਹੇ ਉਹ ਖੇਡਾਂ ਦਾ ਖੇਤਰ ਆ ਚਾਹੇ ਉਹ ਸਿੱਖਿਆ ਦਾ ਖੇਤਰ ਆ ਚਾਹੇ ਉਹਨਾਂ ਦਾ ਹੋਰ ਕਲਚਰ ਐਕਟੀਵਿਟੀਆਂ ਨੇ ਕਿਸੇ ਵੀ ਤਰੀਕੇ ਦੇ ਵਿੱਚ ਜੋ ਵੀ ਕਲਾਏ ਉਸ ਨੂੰ ਅਸੀਂ ਲਖਾਰਨ ਦੀ ਪੂਰੀ ਕੋਸ਼ਿਸ਼ ਕਰਦੇ ਆ ਤੇ ਚਾਹੁੰਦੇ ਆ ਵੀ ਸਾਡੇ ਬੱਚੇ ਨੇ ਜਿਹੜੀ ਉਹ ਇੱਕ ਚੰਗੇ ਨਾਗਰਿਕ ਬਣ ਕੇ ਸਮਾਜ ਦੀ ਸੇਵਾ ਕਰ ਕਿੰਨੇ ਬੱਚੇ ਇਸ ਵਾਰ ਮੈਰਿਟ ਇਸ ਵਾਰ ਸਾਡੇ ਸਰ ਤਿੰਨ ਬੱਚੇ ਨੇ ਜਿਹੜੇ ਮੈਰਿਟ ਚ ਆਏ ਨੇ ਤੇ ਸਾਡੀਆਂ ਪੰਜ ਲੜਕੀਆਂ ਇਹੋ ਜੀਆਂ ਸੀ ਜਿਹੜੀਆਂ ਸਿਰਫ ਇੱਕ ਇੱਕ ਨੰਬਰ ਕਰਕੇ ਮੈਰਿਟ ਚ ਰਹਿ ਗਈਆਂ ਸਾਡੇ ਲਈ ਉਹ ਵੀ ਮੈਰਿਟ ਹੋਲਡਰ ਨੇ ਤੇ ਸਾਡੇ ਜੇ ਅਸੀਂ ਸਾਰੇ ਦੇਖੀਏ ਤਾਂ ਸਾਡੇ 50% ਬੱਚੇ ਇਹੋ ਜਿਹੇ ਨੇ ਜਿਨ੍ਹਾਂ ਦੇ 90 ਪਲੱਸ ਪਰਸੈਂਟ ਨੰਬਰ ਆਏ ਇੱਕ ਬੜੀ ਮਾਣ ਵਾਲੀ ਗੱਲ ਆ 90 ਪਲੱਸ ਪਰਸੈਂਟ ਨੰਬਰ ਲੈਣੇ ਤਾਂ ਵੱਡੀ ਇੱਕ ਮਾਣ ਦਾ ਸਾਡਾ ਹਿੱਸਾ ਬਣਦਾ ਸਕੂਲ ਕਿਹੜੀ ਗੇਮਸ ਦੇ ਵਿੱਚ ਜਿਹੜਾ ਫਸਟ ਆ ਸਕੂਲ ਸਾਡੀਆਂ ਜਿਹੜੀਆਂ ਮੇਨ ਲੜਕੀਆਂ ਨੇ ਉਹ ਰੈਸਲਿੰਗ ਦੇ ਵਿੱਚ ਪਾਰਟਿਸਿਪੇਟ ਕਰਦੀਆਂ ਨੇ ਪਰ ਹੁਣ ਜਿਵੇਂ ਸਾਡਾ ਸਕੂਲ ਹੈ ਜਿਹੜਾ ਪੀਐਮ ਸ਼ਰੀਰ ਦੇ ਵਿੱਚ ਚੁਣਿਆ ਗਿਆ ਤਾਂ ਇਸ ਲਈ ਅਸੀਂ ਗਰਾਊਂਡ ਆ ਡਿਵੈਲਪ ਕਰ ਰਹੇ ਹਾਂ ਉਹਦੀ ਕੰਮ ਆ ਜਿਹੜਾ ਉਹ ਸਾਰੀ ਦੀ ਨਾ ਸਭ ਤੋਂ ਪਹਿਲਾਂ ਅਸੀਂ ਬਾਸਕਟਬਾਲ ਦਾ ਗਰਾਊਂਡ ਆ ਜਿਹੜਾ ਉਹ ਬਣਾ ਰਹੇ ਹਾਂ ਜਿਹੜਾ ਇਸੇ ਸੈਸ਼ਨ 'ਚ ਬਣ ਕੇ ਤਿਆਰ ਹੋ ਜਾਊਗਾ ਤੇ ਅਸੀਂ ਉਹ ਬੱਚਿਆਂ ਨੂੰ ਅਰਪਿਤ ਕਰਦਾਂਗੇ ਤੇ ਨਾਲ ਦੀ ਨਾਲ ਸਾਡਾ ਹਾਕੀ ਦੀ ਜਿਹੜੀ ਟੀਮ ਆ ਉਹ ਵੀ ਅਸੀਂ ਅਗਲੇ ਸਾਲ ਤੋਂ ਬੱਚਿਆਂ ਦੀ ਪਾਰਟਿਸਪੇਸ਼ਨ ਜਿੱਦੀ ਜ਼ਰੂਰ ਕਰਾਂਗੇ ਇਲਾਕੇ ਦੇ ਵਿੱਚ ਤੁਹਾਡਾ ਸਕੂਲ ਜਿਹੜਾ ਸਰਕਾਰੀ ਸਕੂਲ ਹੈ ਪ੍ਰਾਈਵੇਟ ਸਕੂਲਾਂ ਨੂੰ ਇਸ ਨਾਲ ਤਾਂ ਹਰ ਮਾਨ ਵਾਲੀ ਗੱਲ ਆ ਸਾਨੂੰ ਅਸੀਂ ਤਾਂ ਪੇਰੈਂਟਸ ਨੂੰ ਵੀ ਇਹੀ ਬੇਨਤੀ ਕਰਦੇ ਆ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਰਕਾਰੀ ਸਹੂਲਤਾਂ ਤੋਂ ਵੱਧ ਤੋਂ ਵੱਧ ਜਾਣੂ ਕਰਵਾਓ ਤਾਂ ਇਥੋਂ ਲਾਹਾ ਲਓ ਕਿਉਂਕਿ ਸਰਕਾਰ ਆ ਜਿਹੜੀ ਬੜੀ ਅਵੇਅਰ ਆ এডੂਕੇਸ਼ਨ ਤੇ ਹੈਲਥ ਦੇ ਉੱਤੇ ਕਾਫੀ ਵਰਕ ਕਰ ਰਹੀ ਆ ਕਿਉਂਕਿ ਹੁਣ ਜਿਹੜਾ ਆਪਣਾ ਸਕੂਲ ਪੀਐਮ ਸ਼੍ਰੀ ਬਣਿਆ ਇਹਦੇ ਵਿੱਚ ਜਿਹੜੇ ਫੰਡਸ ਨੇ ਉਹ 60% ਕੇਂਦਰ ਸਰਕਾਰ ਤੇ 40% ਪੰਜਾਬ ਸਰਕਾਰ ਦੇ ਰਹੀ ਆ ਤੇ ਬਹੁਤ ਜ਼ਿਆਦਾ ਐਕਟੀਵਿਟੀਜ਼ ਹੋਣਗੀਆਂ ਸ਼ਾਇਦ ਸਾਡੇ ਜਿਹੜੇ ਸੋ ਕਾਲਡ ਹਾਈ ਪਾਵਰ ਆਪਾਂ ਕਹਿੰਦੇ ਆ ਵਧੀਆ ਪ੍ਰਾਈਵੇਟ ਸਕੂਲ ਨੇ ਉਹਨਾਂ ਨਾਲ ਵੀ ਅਸੀਂ ਮਾਤ ਪਾਵਾਂਗੇ ਇਸ ਸਾਲ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਸਹੂਲਤਾਂ ਬੱਚਿਆਂ ਨੂੰ ਦੇਵਾਂਗੇ ਅਸੀਂ